ਗੁਰੂ ਸਾਹਿਬ ਜੀ ਕਹਿਣ ਲੱਗੇ, ਦੁਬਾਰਾ ਗਿਣ, ਫਿਰ ਗਿਣ। ਦੁਬਾਰਾ ਗਿਣਿਆ ਤੇ ਜਦੋਂ ਗੁਰੂ ਨਾਨਕ ਜੀ ਕਹਿਣ ਲੱਗੇ, ਫਿਰ ਗਿਣਤੀ ਗਲਤ ਹੋ ਗਈ ਆ। ਪੀਰ ਦਸਤਗੀਰ ਫਿਰ ਥੋੜਾ ਜਿਹਾ ਗੁੱਸੇ ਵਿੱਚ ਆ ਗਿਆ, ਕਹਿਣ ਲੱਗਾ, ਬਿਲਕੁਲ ਠੀਕ ਗਿਣਿਆ ਏ, ਤੁਹਾਡੇ ਸਾਹਮਣੇ ਗਿਣਿਆ ਏ, ਪਰ ਤੁਸੀਂ ਕਿਉਂ ਇਦਾਂ ਕਰ ਰਹੇ ਹੋ? ਤੀਸਰੀ ਵਾਰ ਉਹਨੇ ਇੱਕ ਮਣਕਾ ਫੜਿਆ ਤੇ ਦੂਸਰੇ ਪਾਸੇ ਨੂੰ ਕਰਦਿਆਂ ਕਿਹਾ, ਇੱਕ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ, ਗਿਣਤੀ ਇੱਥੇ ਹੀ ਗਲਤ ਹੋ ਗਈ ਆ। ਪੀਰ ਦਸਤਗੀਰ ਕਹਿੰਦਾ, ਇੱਥੇ ਕਿਵੇਂ ਗਲਤ ਹੋ ਗਈ? ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਇੱਕ ਤੋਂ ਪਹਿਲਾਂ ਕੀ ਏ? ਤਾਂ ਪੀਰ ਦਸਤਗੀਰ ਕਹਿਣ ਲੱਗਾ, ਇੱਕ ਤੋਂ ਪਹਿਲਾਂ ਤਾਂ ਕੁਝ ਨਹੀਂ ਆ, ਇੱਕ ਤੋਂ ਪਹਿਲਾਂ ਸ਼ੂਨਿਆ ਹੈ। ਸ਼ੂਨਿਆ ਦਾ ਕੋਈ ਮੁੱਲ ਨਹੀਂ ਹੁੰਦਾ, ਉਹਦਾ ਮੁੱਲ ਤਾਂ ਪੈਂਦਾ ਜਦੋਂ ਉਹਦੇ ਨਾਲ ਇੱਕ ਲੱਗਦਾ, ਦੋ ਲੱਗਦਾ, ਤਿੰਨ ਲੱਗਦਾ। ਇਸ ਦੇ ਨਾਲ ਜਿੰਨੇ ਵੀ ਸ਼ੂਨੇ ਲਾਏ ਜਾਣ ਉਹਨਾਂ ਦਾ ਮੁੱਲ ਪੈਂਦਾ, ਪਰ ਕੱਲੇ ਸ਼ੂਨੇ ਦਾ ਕੋਈ ਮੁੱਲ ਨਹੀਂ ਪੈਂਦਾ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਇੱਕ ਤੋਂ ਪਹਿਲਾਂ ਪੀਰ ਨੇ ਕਿਹਾ ਕੁਝ ਨਹੀਂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਐਸੇ ਤਰ੍ਹਾਂ ਰੱਬ ਇੱਕ ਆ ਤੇ ਇੱਕ ਤੋਂ ਪਹਿਲਾਂ ਕੁਝ ਵੀ ਨਹੀਂ, ਪਰਮਾਤਮਾ ਤੋਂ ਪਹਿਲਾਂ ਕੁਝ ਵੀ ਨਹੀਂ, ਉਹ ਇੱਕ ਆ। ਗੁਰੂ ਪਿਆਰਿਓ, ਪੀਰ ਦਸਤਗੀਰ ਦੀ ਤਸੱਲੀ ਹੋ ਗਈ। ਉਹਨੇ ਦੂਸਰਾ ਸਵਾਲ ਕੀਤਾ, ਕਹਿਣ ਲੱਗਿਆ, ਜੇ ਰੱਬ ਇੱਕ ਆ ਤਾਂ ਰੱਬ ਰਹਿੰਦਾ ਕਿੱਥੇ? ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਦੁੱਧ ਹੈਗਾ? ਕਹਿੰਦਾ, ਜੀ ਦੁੱਧ ਹੈਗਾ। ਉਹਨੇ ਆਪਣੇ ਸੇਵਕਾਂ ਨੂੰ ਇਸ਼ਾਰਾ ਕੀਤਾ ਤੇ ਦੁੱਧ ਦਾ ਭਰਿਆ ਕਟੋਰਾ ਆ ਗਿਆ। ਗੁਰੂ ਨਾਨਕ ਸਾਹਿਬ ਜੀ ਵਾਲੇ ਪਾਸੇ ਰੱਖ ਦਿੱਤਾ। ਪੀਰ ਦਸਤਗੀਰ ਸੋਚਦਾ ਵੀ ਨਾਨਕ ਨੂੰ ਭੁੱਖ ਲੱਗੀ ਹੋਵੇਗੀ ਤੇ ਨਾਨਕ ਜੀ ਦੁੱਧ ਛਕ ਲੈਣਗੇ, ਫਿਰ ਮੈਨੂੰ ਮੇਰੇ ਸਵਾਲ ਦਾ ਜਵਾਬ ਦੇ ਦੇਣਗੇ। ਗੁਰੂ ਨਾਨਕ ਜੀ ਕਹਿਣ ਲੱਗੇ, ਪੀਰ ਜੀ, ਇਹ ਕਟੋਰਾ ਆਪਣੇ ਹੱਥ ਵਿੱਚ ਫੜੋ। ਪੀਰ ਦਸਤਗੀਰ ਨੇ ਉਹ ਕਟੋਰਾ ਆਪਣੇ ਹੱਥ ਵਿੱਚ ਫੜਿਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਕਹਿਣ ਲੱਗੇ, ਵੇਖ ਇਹਦੇ ਵਿੱਚ ਕੁਝ ਹੈ? ਕਹਿਣ ਲੱਗਾ, ਜੀ ਇਹਦੇ ਵਿੱਚ ਤੇ ਕੁਝ ਨਹੀਂ ਹੈਗਾ, ਤੁਹਾਨੂੰ ਵਹਿਮ ਪੈ ਗਿਆ ਏ, ਇਹਦੇ ਵਿੱਚ ਕੁਝ ਨਹੀਂ ਪਾਇਆ, ਤੁਸੀਂ ਦੁੱਧ ਛਕ ਲਓ, ਫਿਰ ਮੇਰੇ ਸਵਾਲ ਦਾ ਜਵਾਬ ਦੇ ਦਿਓ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਧਿਆਨ ਨਾਲ ਦੇਖ, ਇਹਦੇ ਵਿੱਚ ਕੁਝ ਹੈ? ਕਹਿਣ ਲੱਗਿਆ, ਜੀ ਇਹਦੇ ਵਿੱਚ ਕੁਝ ਨਹੀਂ ਆ। ਗੁਰੂ ਜੀ ਕਹਿੰਦੇ, ਧਿਆਨ ਨਾਲ ਵੇਖ, ਕੁਝ ਤੇ ਹੋਵੇਗਾ। ਪੀਰ